ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਹੀ ਕਮੈਂਟ ਕਰਦੇ ਰਿਹਾ ਕਰੋ ਤੇ ਸਾਡਾ ਹੌਸਲਾ ਵਧਾਉਂਦੇ ਰਿਹਾ ਕਰੋ। ਤੇ ਵੀਡੀਓ ਪਾਉਣ ਨੂੰ ਆਪਾਂ ਕਾਫੀ ਲੇਟ ਹੋ ਗਏ ਨਾ, ਕਈ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾਈ। ਵੀਡੀਓ ਤਾਂ ਕਾਫੀ ਦਿਨਾਂ ਦੀ ਬਣੀ ਪਈ ਹੈ, ਬਸ ਪਾਈ ਨਹੀਂ ਗਈ ਹਨਾ। ਵਿਆਹ ਚੱਲ ਗਏ, ਵਿਆਹ ਤੋਂ ਆ ਕੇ ਵਿਆਹ ਦਾ ਥਕੇਵਾਂ ਹੋ ਗਿਆ ਤੇ ਕੱਪੜਾ ਲੀੜਾ ਸਾਂਭਣ 'ਚ ਟਾਈਮ ਲੰਘ ਗਿਆ, ਕਿਉਂਕਿ ਕੁਛ ਪਹਿਲਾਂ ਸੂਟ ਅਸੀਂ ਆਪ ਹੀ ਵਰਕ ਕਰੇ ਸੀ ਹਨਾ, ਵਰਕ ਕਰਦੇ ਰਹੇ, ਉਦੋਂ ਕੰਮ ਜ਼ਿਆਦਾ ਫੁੱਲ ਰਹੇ ਸੀ, ਘਰ ਦੀ ਸਾਫ਼ ਸਫਾਈ ਕਰਨੀ ਸੀਗੀ, ਕਿਉਂਕਿ ਅੱਠਵੇਂ ਦਿਨ ਸਾਨੂੰ ਆਦਤ ਹੈ ਜੀ ਸਾਰੇ ਘਰ ਦੀ ਸਾਫ਼ ਸਫਾਈ ਅਸੀਂ ਕਰਦੇ ਹਾਂ ਹਨਾ। ਤੇ ਉਹ ਸਾਰਾ ਖਿੰਡਣ ਖਿੰਡਾਉਣ ਜ਼ਿਆਦਾ ਹੋਇਆ ਪਿਆ ਸੀਗਾ ਤੇ ਕੱਪੜਾ ਲੀੜਾ ਜ਼ਿਆਦਾ ਹੋ ਰਿਹਾ ਸੀ ਜੀ, ਕਿਉਂਕਿ ਹੁਣ ਅੱਗੇ ਠੰਡ ਘੱਟ ਗਈ ਹਨਾ। ਤੇ ਹੁਣ ਕੱਪੜਾ ਲੀੜਾ ਆਪਾਂ ਸਾਂਭਿਆ ਜੀ, ਧੋ ਧੋ ਕੇ ਕੁਛ ਰੱਖ ਲਿਆ, ਮੋਟਾ ਜ਼ਿਆਦਾ ਨਹੀਂ ਰੱਖੇਗੇ, ਕਿਉਂਕਿ ਹੁਣ ਪਤਾ ਹੀ ਸੀ ਜੀ ਅੱਗੇ ਠੰਡ ਵੀ ਹੁਣ ਤਾਂ ਘਟੂਗੀ ਨਾ, ਧੁੱਪਾਂ ਨਿਕਲਣ ਲੱਗ ਗਈਆਂ, ਤੇ ਇਸ ਕਰਕੇ ਟਾਈਮ ਹੀ ਨਹੀਂ ਲੱਗਿਆ ਜੀ ਵੀਡੀਓ ਪਾਉਣ ਦਾ। ਤੇ ਬਸ ਕਦੇ ਆਪ ਕੋਈ ਕੰਮ ਸੀਗੇ ਸ਼ਹਿਰ ਉਹ ਕਰੇ ਹਨਾ, ਬੈਂਕ ਵਗੈਰਾ ਦਾ ਕੰਮ ਪਏ ਸਾਡੇ, ਉਹ ਕਰਕੇ ਆਏ ਹੈਗੇ। ਤੇ ਜਾਣਾ ਹੁੰਦਾ ਸ਼ਹਿਰ, ਜਾਣਾ ਪੈਂਦਾ ਕੋਈ ਚੀਜ਼ ਵਾਸਤੇ ਲੈਣ, ਬਸ ਇੰਨੇ 'ਚ ਹੀ ਟਾਈਮ ਨਹੀਂ ਲੱਗਿਆ ਜੀ ਵੀਡੀਓ ਪਾਉਣ ਦਾ। ਤੇ ਰਿਸ਼ਤੇਦਾਰ ਆਏ ਰਹੇ ਇੱਕ ਦੋ ਦਿਨ ਵਿੱਚ ਦੀ। ਤੇ ਇੱਥੇ ਜੀ ਆਪਾਂ ਪਾਥੀਆਂ ਪੱਥ ਰੱਖੀਆਂ ਸੀਗੀਆਂ, ਕੁਛ ਥੋੜ੍ਹੀਆਂ ਪਾਥੀਆਂ ਪੱਥਦੇ ਹਾਂ ਜੀ, ਆਪਾਂ ਨੂੰ ਇੰਨੀ ਲੋੜ ਨਹੀਂ ਹੁੰਦੀਗੀ। ਤੇ ਗਹਾਰਾ ਰੱਖਿਆ ਸੀ ਪਹਿਲਾਂ, ਤੁਹਾਨੂੰ ਪਤਾ ਹੋਣਾ ਨਾ ਗੋਹ ਕੀ ਹੁੰਦੀ, ਉਹ ਰਹਿਣ ਲੱਗੀ ਸਾਡੇ ਗਹਾਰੇ 'ਚ, ਉਹਨੇ ਸਾਰੀਆਂ ਪਾਥੀਆਂ ਖਰਾਬ ਕਰਤੀਆਂ। ਤੇ ਹੁਣ ਆਪਾਂ ਸੋਚਿਆ ਵੀ ਆਪਾਂ ਗਹਾਰਾ ਉਰਾਂ ਹੀ ਧਰਾਂਗੇ ਉਰਲੇ ਪਾਸੇ, ਤੇ ਇੱਥੇ ਥੋੜ੍ਹੀਆਂ ਪਾਥੀਆਂ ਪੱਥੀਆਂ ਸੀਗੀਆਂ, ਹੁਣ ਪੱਥ ਲਿਆ ਕਰਾਂਗੇ ਥੋੜ੍ਹੀਆਂ ਜਿਹੀਆਂ ਹੋਰ, ਥੋੜ੍ਹਾ ਗਹਾਰੀ ਧਰ ਲਾਂਗੇ ਵੀ ਕਈ ਵਾਰ ਕੰਮ ਆ ਜਾਂਦੀ ਹੈਗੀ। ਤੇ ਕਿਉਂਕਿ ਸਿਆਲ 'ਚ ਚੁੱਲ੍ਹੇ 'ਚ ਆਪਾਂ ਸਾਗ ਵਗੈਰਾ ਕਰਦੇ ਆ ਨਾ, ਉਦੋਂ ਕਈ ਵਾਰ ਧੂੰਈ ਵੀ ਪਾ ਲੈਂਦੇ ਨੇ, ਧੂੰਈ ਪਾਉਂਦੇ ਰਹੇ ਇਹਨਾਂ ਨੇ, ਕੁਛ ਪਾਥੀਆਂ ਇਹਨਾਂ ਨੇ ਮਚਾ ਲੀਆਂ ਤੇ ਕੁਛ ਸਾਗ ਥੱਲੇ ਵੀ ਚੁੱਲ੍ਹੇ 'ਚ ਅੱਗ ਪਾਉਂਦੇ ਆਪਾਂ ਸਿਆਲ 'ਚ, ਉਦੋਂ ਕੰਮ ਆ ਜਾਂਦੀਆਂ ਨੇ। ਤੇ ਇੱਥੇ ਵੀ ਸੀਗਾ ਜੀ ਮੇਥਾ ਹਨਾ, ਮੇਥੇ 'ਚ ਜ਼ਿਆਦਾ ਕੱਖ ਹੋ ਗਿਆ, ਨੀਚੇ ਵੀ ਮੇਥੇ ਜਿਹੜੇ ਸੀਗੇ ਤੇ ਕੱਖ ਜ਼ਿਆਦਾ ਹੋ ਗਿਆ ਉਹਨਾਂ 'ਚ ਵੀ ਕੁਛ ਆਪਾਂ ਇੱਥੋਂ ਤੋੜ ਲਾਂਗੇ ਥੋੜ੍ਹਾ ਜਿਹਾ, ਕਿਉਂਕਿ ਸਰ੍ਹੋਂ ਦੇ ਦੋ ਚੀਰਨੇ ਪਾਉਂਦੇ, ਬਾਕੀ ਥੋੜ੍ਹਾ ਸਮਾਨ ਪਾ ਕੇ ਥੋੜ੍ਹਾ ਹੀ ਸਾਗ ਬਣਾਵਾਂਗੇ ਹਨਾ, ਜ਼ਿਆਦਾ ਤਾਂ ਖਾਧਾ ਨਹੀਂ ਜਾਂਦਾ ਜੀ, ਕੋਈ ਬੱਚੇ ਤਾਂ ਖਾਂਦੇ ਨਹੀਂਗੇ ਤੇ ਆਪ ਹੀ ਖਾਣਾ ਹੁੰਦਾ, ਆਪ ਵੀ ਐਸਿਡਿਟੀ ਬਣ ਜਾਂਦੀ, ਇੰਨਾ ਨਹੀਂ ਖਾਂਦੇਗੇ। ਪਰ ਅਸੀਂ ਥੋੜ੍ਹੀ ਜਿਹੀ ਹਲਦੀ ਪਾ ਲੈਂਦੇ ਹਾਂ ਜੀ ਸਾਗ ਤੜਕੇ ਵੇਲੇ ਥੋੜ੍ਹੀ ਜਿਹੀ, ਤੇ ਉਹਦੇ ਨਾਲ ਕਹਿੰਦੇ ਐਸਿਡਿਟੀ ਘੱਟ ਜਾਂਦੀ ਹੈ, ਤਾਂ ਉਹ ਪਾ ਲੈਂਦੇ ਆਪਾਂ। ਤੇ ਥੋੜ੍ਹਾ ਜਿਹਾ ਆਪਾਂ ਮੇਥਾ ਤੋੜ ਲਾਂਗੇ। ਤੇ ਹੁਣ ਤਾਂ ਜੀ ਗੋਭੀ ਵਗੈਰਾ ਸਾਰੀ ਨਿੱਸਰ ਗਈ ਹਨਾ, ਪਛੇਤੀ ਗੋਭੀ ਹੈਗੀ ਹੈਗੀ ਖੇਤ 'ਚ, ਤੇ ਇੱਥੇ ਤਾਂ ਸਾਰੀ ਨਿੱਸਰ ਗਈ, ਸਾਰੀ ਵੱਢਣ ਵਾਲੀ ਹੋ ਗਈ ਸਾਰਾ। ਹੁਣ ਆਪਾਂ ਇਹ ਸਬਜ਼ੀ ਵੱਢ ਦਾਂਗੇ ਜੀ, ਵੱਢ ਕੇ ਨੀਰਾ 'ਚ ਕੁੱਟ ਕੇ ਮੱਝਾਂ ਨੂੰ ਪਾ ਦਾਂਗੇ। ਤੇ ਹੁਣ ਮਿਸਤਰੀ ਦੀ ਪੁੱਛ ਰਹੇ ਸੀ, ਮਿਸਤਰੀ ਨਹੀਂ ਕੋਈ ਮਿਲ ਰਿਹਾ। ਆਪਣੀ ਸਲਾਹ ਸੀ ਵੀ ਆਪਾਂ ਇੱਧਰ ਬਾਗਲ ਮਾਰ ਲਈਏ ਜੇ ਇੱਧਰ ਡੰਗਰਾਂ ਦਾ ਇੱਧਰ ਕਰੀਏ ਹਨਾ, ਕੋਈ ਢੰਗ ਦਾ ਮਿਸਤਰੀ ਨਹੀਂ ਮਿਲ ਰਿਹਾ ਹੈਗਾ, ਕਿਉਂਕਿ ਮਿਸਤਰੀ ਜਿਹੜੇ ਢੰਗ ਦਾ ਕੀ ਅੱਜ ਕੱਲ੍ਹ ਤਾਂ ਸਾਰੇ ਮਿਸਤਰੀ ਜੀ ਠੇਕੇ ਚੱਕਣ ਲੱਗ ਗਏ ਕੋਠੀਆਂ ਦੇ, ਕੋਈ ਨਹੀਂ ਉਹ ਕਰਦਾ। ਇੱਧਰ ਦੇਖੋ ਜੀ ਡੈਵਲ ਦੇ ਸੰਗਲ ਪਾ ਕੇ ਰੱਖਦੇ ਆ, ਕਿਉਂਕਿ ਛੋਟੀ ਮੋਟੀ ਸੰਗਲੀ ਤਾਂ ਇਹ ਛੱਡਦਾ ਨਹੀਂ, ਬਾਕੀ ਟਾਈਮ ਇਹ ਜ਼ਿਆਦਾ ਤਾਂ ਇਹ ਪਿੰਜਰੇ 'ਚ ਹੀ ਰਹਿੰਦਾ। ਤੇ ਜਦੋਂ ਇਹਨੂੰ ਬੰਨਣਾ ਹੁੰਦਾ ਸੀ ਇਹਨੂੰ ਮੋਟਾ ਸੰਗਲ ਪਾ ਕੇ ਬੰਨ੍ਹਦੇ, ਕਿਉਂਕਿ ਛੋਟੀ ਸੰਗਲੀ ਤਾਂ ਇਹਦੇ ਮੂਹਰੇ ਕੁਛ ਵੀ ਨਹੀਂ ਹੈਗੀ, ਨਾ ਰੱਸਾ ਛੱਡੇ ਇਹ ਚੱਬ ਕੇ ਤੋੜ ਦਿੰਦਾ ਤੇ ਸੰਗਲੀ ਨੂੰ ਝਟਕੇ ਮਾਰ ਮਾਰ ਕੇ ਉਹਨੂੰ ਤੋੜ ਦਿੰਦਾ ਹੈਗਾ।
ਤੇ ਇਸ ਕਰਕੇ ਫਿਰ ਅਸੀਂ ਇਹਨੂੰ ਸੰਗਲ ਨਾਲ ਹੀ ਬੰਨ੍ਹਦੇ ਹੈਗੇ। ਤੇ ਇੱਧਰ ਆਪਾਂ ਸਾਗ ਕਰ ਲਿਆ ਸੀ, ਸਮਾਰ ਲਿਆ ਸੀਗਾ ਜੀ, ਤੇ ਹੁਣ ਆਪਾਂ ਇਹਨੂੰ ਚੀਰ ਲਾਂਗੇ। ਧੋਵਾਂਗੇ ਤਾਂ ਆਪਾਂ ਚੀਰ ਕੇ ਜੀ ਸਾਗ, ਕਿਉਂਕਿ ਟਾਈਮ ਘੱਟ ਹੈਗਾ ਤੇ ਸ਼ਹਿਰ ਜਾਣਾ ਅਸੀਂ, ਤੇ ਜ਼ਰੂਰੀ ਕੰਮ ਸੀਗਾ, ਉੱਥੇ ਵੀ ਜਾਣਾ ਜ਼ਰੂਰੀ ਹੈਗਾ। ਇਸ ਕਰਕੇ ਸਾਗ ਆਪਾਂ ਚੀਰ ਕੇ ਹੀ ਧੋਵਾਂਗੇ, ਕਿਉਂਕਿ ਸਾਗ ਸਾਫ਼ ਹੈ ਜੀ ਆਪਣੇ, ਹਨਾ, ਕਿਹੜਾ ਆਪਾਂ ਵੀ ਐ ਵੀ ਰੇਤੇ ਰਾਵੇ ਚ ਸਾਗ ਆਪਣੇ ਘਰ ਦੇ ਲਵੀ ਹੈਗਾ, ਸਾਫ਼ ਹੈ ਸਾਗ ਤਾਂ। ਪਾਲਕ ਵੀ ਸਾਫ਼ ਹੈ, ਪਾਲਕ ਤੇ ਜ਼ਿਆਦਾ ਰੇਤਾ ਹੁੰਦਾ ਹੈਗਾ, ਪਾਲਕ ਵੀ ਸਾਡਾ ਬਿਲਕੁਲ ਸਾਫ਼ ਹੈ, ਜਿੱਧਰ ਰੇਤਾ ਵਗੈਰਾ ਨਹੀਂ ਆਉਂਦਾ ਕਾਸੇ ਦਾ ਵੀ। ਤੇ ਇਹਨੂੰ ਆਪਾਂ ਚੀਰ ਲਾਂਗੇ ਜੀ ਸਾਗ ਨੂੰ। ਚੀਰ ਕੇ ਸਾਗ ਧਰ ਕੇ ਫਿਰ ਆਪਾਂ ਸ਼ਹਿਰ ਜਾਣਾ ਗਿਆ। ਇਹਨਾਂ ਨੇ ਡੈਡੀ ਕਾਹਲੀ ਕਰਨ ਲੱਗ ਰਹੇ ਸੀ, ਕਹਿੰਦੇ ਛੇਤੀ ਚੱਲੋ, ਲੇਟ ਹੋਈ ਜਾਂਦੇ ਹੈਗੇ। ਫਿਰ ਸਾਗ ਨੂੰ ਵੀ ਸਾਨੂੰ ਇੱਕ ਵੱਜ ਗਿਆ ਸੀ, ਪਰ ਸਾਗ ਸਾਡਾ ਜੀ ਚਾਰ ਵਜੇ ਨੂੰ ਆ, ਚਾਰ ਪੰਜ ਪੰਜ ਵਜੇ ਨੂੰ ਬਣ ਗਿਆ ਸੀ ਵਧੀਆ। ਚਾਰ ਵਜੇ ਬਣ ਹੀ ਗਿਆ ਸਾਗ, ਘੰਟਾ ਕੁ ਤਾਂ ਅਸੀਂ ਉਹ ਕਰ ਦਿੰਦੇ ਹੈਗੇ ਵੀ ਚੱਲ ਹੋਰ ਹਜੇ ਉਹ ਹੋ ਜਾਊਗਾ, ਸੋਹਣਾ ਬਣ ਜਾਊਗਾ। ਸਾਗ ਥੱਲੇ ਦਾ ਚਾਰ ਘੰਟੇ ਅੱਗ ਮੱਚ ਜੇ ਵਧੀਆ, ਖੁੱਲ੍ਹਾ ਗਰਮ ਪਾਣੀ ਪਈ ਜਾਵੇ, ਸਾਗ ਵਧੀਆ ਬਣ ਜਾਂਦਾ। ਸਾਗ ਆਪਾਂ ਤਿੰਨ ਚਾਰ ਵਾਰੀ ਕਰਿਆ ਜੀ ਸਾਰੇ ਸਿਆਲ 'ਚ, ਸਾਗ ਘੱਟ ਹੀ ਖਾਧਾ ਜਾਂਦਾ। ਖਾ ਵੀ ਲੈਂਦੇ ਹਾਂ ਪਰ ਉਹ ਨਾ ਬਾਹਲਾ ਜਦੋਂ ਬਣ ਜਾਂਦਾ ਫਿਰ ਜ਼ਿਆਦਾ ਬਣ ਜਾਂਦਾ, ਫਿਰ ਸਾਨੂੰ ਡੇਗਣਾ ਪੈਂਦਾ, ਕਿਉਂਕਿ ਦੋ ਤੋਂ ਤਿੰਨ ਦਿਨਾਂ ਤੋਂ ਬਾਅਦ ਸਾਗ ਨਹੀਂ ਖਾਂਦੇ ਗੇ। ਵੀ ਦੀ ਫਿਰ ਇੱਕ ਅੱਧੇ ਦਿਨ ਸਬਜ਼ੀ ਕਰ ਲੈਂਦੇ ਹੈਗੇ, ਫਿਰ ਨਹੀਂ ਸਾਨੂੰ ਉਹ ਐਂ ਹੁੰਦਾ ਵੀ ਫਿਰ ਖਰਾਬ ਜਿਹਾ ਐਂ ਲੱਗਦਾ ਵੀ ਖਰਾਬ ਨਾ ਹੋ ਗਿਆ ਹੋਵੇ। ਬਟ ਠੰਡ ਐਤਕੀਂ ਬਹੁਤ ਜ਼ਿਆਦਾ ਪਈ ਹੈ, ਬਾਹਰ ਵੀ ਸਾਗ ਤਾਂ ਹੀ ਰਹੀ ਗਿਆ ਹੈਗਾ, ਫਰਿੱਜ ਦੀ ਵੀ ਲੋੜ ਨਹੀਂ ਪਈ, ਐਤਕੀਂ ਠੰਡ ਜ਼ਿਆਦਾ ਪਈ ਹੈ। ਤੇ ਇੱਥੇ ਆਪਾਂ ਨਾਲੇ ਕਰ ਰਹੇ ਸੀ ਵੀ ਮੰਡੀ ਕੀ ਕੁਛ ਲੈ ਕੇ ਆਉਣਾ ਹੈਗਾ, ਕਿਉਂਕਿ ਵਿਆਹ ਤਾਂ ਇੱਕ ਦਿਨ ਹੀ ਰਹਿ ਗਏ ਸਾਡੇ, ਉਦਣ ਹੀ ਸੂਟ ਬਣ ਕੇ ਆਏ ਸੀਗੇ, ਕਿਉਂਕਿ ਵਰਕ ਆਪ ਕਰਨ ਦੇ ਚੱਕਰ 'ਚ ਅਸੀਂ ਸੂਟ ਬਣਾਉਣ ਤੋਂ ਵੀ ਲੇਟ ਹੋ ਗਏ। ਤੇ ਫਿਰ ਅਸੀਂ ਸੂਟ ਬਣਵਾਏ ਸੀ ਜੀ, ਕਮੀਜ਼ਾਂ ਆਪਣੇ ਰਤੀ ਤੋਂ ਬਣਵਾਈਆਂ ਸੀ ਅਸੀਂ, ਤੇ ਬਾਕੀ ਚੁੰਨੀਆਂ ਦੇ ਗੁੱਟਾ ਵਗੈਰਾ ਲਾ ਲਏ ਸੀ ਆਪ। ਤੇ ਇੱਧਰ ਜੀ ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਚੱਕੀ ਲਾ ਲਈ ਸੀਗੀ ਦਾਣਾ ਪੀਸਣ ਨੂੰ। ਲੇਟੀ ਅਸੀਂ ਘਰੇ ਪੀਂਦੇ ਹਾਂ, ਬਾਕੀ ਫੀਡ ਤਾਂ ਆਪਾਂ ਕਰਵਾ ਲਿਆਉਂਦੇ ਹੈਗੇ, ਤੇ ਆਪਣੀ ਝੋਟੀ ਸੂਈ ਹੈ ਜੀ, ਉਹਦੇ ਖਾਤਰ ਆਪਾਂ ਲੇਟੀ ਘਰੇ ਪੀਂਦੇ ਹੈਗੇ। ਤੇ ਇੱਧਰ ਸਾਡੀ ਜਾਲੀ ਨਾ ਟੁੱਟ ਰਹੀ ਹੈਗੀ ਤੇ ਅਟਕ ਗਈ ਕਿਤੇ, ਇਹ ਇਹਦੇ 'ਚ ਨਿਕਲ ਨਹੀਂ ਰਹੀ ਸੀਗੀ, ਕਿਉਂਕਿ ਜਾਲੀਆਂ ਨਾ ਖਰਾਬ ਹੋ ਗਈਆਂ ਜੀ ਇੱਕ ਦੋ ਇਹਦੀਆਂ ਨਾ, ਜਦੋਂ ਇਹ ਅਟਕ ਜਾਂਦੇ ਨੇ ਉਸ ਚੀਜ਼ ਨਾਲ ਆਪਾਂ ਕੱਢਦੇ ਥੱਲੋਂ ਕੁਛ ਮਾਰ ਕੇ ਨਾ, ਫਿਰ ਇਹ ਟੁੱਟ ਗਈ ਜਾਲੀ, ਇਸ ਕਰਕੇ ਨਿਕਲ ਨਹੀਂ ਰਹੀ ਸੀ। ਮੈਂ ਇੱਧਰ ਜਾਲੀ ਕੱਢਣ ਦੀ ਕੋਸ਼ਿਸ਼ ਕਰ ਰਹੀ ਸੀਗੀ। ਤੇ ਇੱਧਰੋਂ ਪਸ਼ੂਆਂ ਨੂੰ ਆਇਆ ਹੁੰਦਾ ਵੀ ਛੇਤੀ ਸਾਨੂੰ ਨੀਰਾ ਚਾਰਾ ਪਾ ਦਿਓ। ਚੱਕ ਦਾਂਗੇ ਜੀ ਆਪਾਂ ਗੋਹਾ। ਸ਼ਾਮ ਦੇ ਟਾਈਮ ਤਾਂ ਬਹੁਤ ਵਧੀਆ ਸੁੱਕ ਜਾਂਦੇ, ਹੁਣ ਤਾਂ ਧੁੱਪਾਂ ਨਿਕਲਣ ਲੱਗ ਗਈਆਂ ਹੁਣ ਤਾਂ ਹਨਾ। ਪਹਿਲਾਂ ਥੋੜ੍ਹਾ ਜਿਹਾ ਸਾਨੂੰ ਉਦੋਂ ਔਖਾ ਰਿਹਾ ਕੁਛ ਤਾਂ ਜੀ ਵਿਆਹ, ਪਹਿਲਾਂ ਅਸੀਂ ਸੋਚਿਆ ਨਹੀਂ ਸੀ ਵੀ ਸੂਟ ਆਪ ਵਰਕ ਕਰਾਂਗੇ, ਤੇ ਬਾਅਦ 'ਚ ਫਿਰ ਆਪ ਵਰਕ ਕਰਨ ਲੱਗ ਗਏ ਸੂਟ, ਤੇ ਉਦੋਂ ਕੰਮਾਂ ਦਾ ਬਾਹਲਾ ਸਾਡਾ ਨਾ ਇੰਨਾ ਜ਼ਿਆਦਾ ਭੁਚਾਲ ਪਿਆ। ਤੇ ਹੁਣ ਜਮੀ ਵਿਹਲੇ ਆ ਵਿਆਹ ਤੋਂ ਬਾਅਦ, ਕੋਈ ਹੋਰ ਕੰਮ ਵੀ ਨਹੀਂ ਹਜੇ ਸਟਾਰਟ ਕਰਿਆ, ਤੇ ਕਿਉਂਕਿ ਸਾਂਭ ਸੰਭਾਈਆ ਜ਼ਿਆਦਾ ਹੋ ਗਿਆ ਹਨਾ। ਘਰ ਦਾ ਗੱਟੇ ਵਗੈਰਾ ਖਿੰਡੇ ਸੀ ਸਾਰੇ ਧੋਤੇ ਨੇ, ਪੱਲੀਆਂ ਕਰਨ ਲੱਗ ਰਹੇ ਆ ਕੁਛ ਹੁਣ ਵੀ ਪੱਲੀਆਂ ਬਣਾ ਲਈ ਹਨਾ, ਅੱਗੇ ਹਾੜੀ ਆਉਂਦੀ ਹੈਗੀ ਤੇ ਗੱਟੇ ਵਗੈਰਾ ਧੋ ਕੇ ਧਰਦੇ, ਕਿਉਂਕਿ ਕਣਕ ਕੁਣਕ ਪਾਉਣ ਦੇ ਕੰਮ ਆਉਂਦੇ ਨੇ ਫਿਰ ਅੱਗੇ। ਤੇ ਕੁਛ ਆਪਾਂ ਫਿਰ ਇੰਨਾ ਗੱਟੇ ਜ਼ਿਆਦੇ ਹੋ ਜਾਂਦੇ ਨੇ ਜੀ, ਖੇਤੀ ਜ਼ਿਆਦੇ ਕਰਕੇ ਕੁਛ ਆਪਾਂ ਗੱਟੇ ਸੇਲ ਕਰ ਦਿੰਦੇ ਹੈਗੇ, ਕਿਉਂਕਿ ਇੰਨੀਆਂ ਪੱਲੀਆਂ ਪੱਚੀ ਤੀਹ ਪੱਲੀਆਂ ਕਰ ਲੈਂਦੇ ਹਾਂ ਜੀ ਇੱਕ ਸਾਲ, ਫਿਰ ਉਹ ਦੋ ਤਿੰਨ ਸਾਲ ਵਧੀਆ ਚੱਲ ਜਾਂਦੀਆਂ ਨੇ।
ਕਿਉਂਕਿ ਅੱਜ ਕੱਲ੍ਹ ਤੂੜੀ ਦੀਆਂ ਟਰਾਲੀਆਂ ਅੰਦਰ ਹੀ ਉਤਰ ਜਾਂਦੀਆਂ ਨੇ ਹਨਾ। ਪਹਿਲਾਂ ਤਾਂ ਵੀ ਤੂੜੀ ਚੱਕ ਕੇ ਲਿਆਉਣੀ ਪੈਂਦੀ ਖੇਤਾਂ ਚੋਂ, ਉਹਦੇ ਕਰਕੇ ਪੱਲੀਆਂ ਵੀ ਜ਼ਿਆਦਾ ਚਾਹੀਦੀਆਂ ਸੀ। ਹੁਣ ਤਾਂ ਬਸ ਚਾਰ ਕੁ ਪੱਲੀਆਂ ਲੈਂਦੇ ਨੇ ਉਹ, ਇੱਥੇ ਹੀ ਘਰੇ ਤੂੜੀ ਪਾਉਣੀ ਹੁੰਦੀ ਹੈ ਤੇ ਬਾਹਰ ਪੱਲੀ ਜਾਂਦੇ ਤਾਂ ਗਮਾਚ ਜਾਂਦੇ ਜੀ। ਘਰੇ ਤਾਂ ਇੰਨੇ ਬਚਤ ਹੈ ਵੀ ਉਹ ਮੰਡੀ ਮੁੰਡੀ ਗਏ ਤਾਂ ਸੱਟੇ ਆਉਂਦੇ ਨੇ, ਦੋ ਚਾਰ ਪੱਲੀਆਂ ਗਮਾ ਤਾਂ ਦਿੰਦੇ ਨੇ। ਪਰ ਅਸੀਂ ਇਕੱਠੀਆਂ ਪੱਚੀ ਤੀਹ ਪੱਲੀਆਂ ਕਰਕੇ ਜਿਵੇਂ ਪੰਜਾਹ ਕਰ ਲਈਆਂ ਸੀ ਇੱਕ ਸਾਲ ਅਸੀਂ, ਪਰ ਪਰਾਰ ਵਧੀਆ ਹੁਣ ਤੱਕ ਚੱਲੀ ਗਈਆਂ ਨੇਗੀਆਂ। ਫਿਰ ਸਾਨੂੰ ਐ ਨਹੀਂ ਵੀ ਆਏ ਸਾਲ ਪੱਲੀਆਂ ਕਰਨੀਆਂ ਪੈਂਦੀਆਂ ਨੇ। ਤੇ ਗੱਟੇ ਫਿਰ ਆਪਾਂ ਵੇਚ ਦਿੰਦੇ ਵੀ ਇੰਨੇ ਖਰਾਬ ਜਾਂਦੇ ਨੇ, ਕਿਉਂਕਿ ਦੂਜੇ ਗੱਟੇ ਫੀਡ ਵਾਲੇ ਆ ਜਾਂਦੇ ਨੇ, ਦਾਣੇ ਫੱਕੇ ਨੂੰ ਤਾਂ ਉਹੀ ਨਹੀਂ ਮੁੱਕਦੇ ਪਸ਼ੂਆਂ ਦਾ ਦਾਣਾ ਦੂਣਾ ਪਾਉਣ ਨੂੰ ਤਾਂ। ਹੁਣ ਇਹਨਾਂ ਨੂੰ ਛੇਤੀ ਕਾਹਲੀ ਲੱਗ ਰਹੀ ਵੀ ਸਾਨੂੰ ਨੀਰਾ ਡੇਗ ਦਿਓ। ਇਹਨਾਂ ਨੂੰ ਆਪਦੀ ਕਾਹਲੀ ਰਹਿੰਦੀ ਹੈ, ਸਾਨੂੰ ਐ ਹੁੰਦਾ ਵੀ ਗੱਦੇ ਵਗੈਰਾ ਕੱਢਦੀ ਹੈ ਨਾ, ਫਿਰ ਇਹ ਜ਼ਿਆਦਾ ਖਰਾਬ ਕਰ ਦਿੰਦੀਆਂ ਨੇ ਗੱਦੇ, ਜੇ ਗੋਹਾ ਵੱਢ ਦਿੰਦੇ ਨੇ ਉੱਪਰ। ਤੇ ਆਪਣੀ ਵੈੜੀ ਸੂ ਦਿਨ ਪੂਰੇ ਹੋਣਗੇ ਦਸ ਤਰੀਕ ਨੂੰ, ਦੇਖੋ ਜੀ ਉੱਪਰ ਕੈ ਦਿਨ ਲਊਗੀ ਹਜੇ। ਤੇ ਕਿਉਂਕਿ ਇਹ ਤਾਂ ਪਹਿਲਾਂ ਦੀ ਵੀਡੀਓ ਤਾਂ ਸਮਾਰ ਕੇ ਤਾਰਿਆ ਵੀ ਨਹੀਂ ਸੀ, ਹੁਣ ਤਾਂ ਤਾਰਨ ਵੀ ਲੱਗ ਗਈ। ਤੇ ਇੱਕ ਆਪਾਂ ਰੈ ਬਣਾ ਰੱਖੇ, ਜੇ ਜੀ ਦੋ ਰੁਪਈਏ ਵਧੀਆ ਵਟਾ ਜੂਗੀ ਫਿਰ ਤਾਂ ਆਪਾਂ ਵੈੜੀ ਵੇਚ ਦਾਂਗੇ, ਨਹੀਂ ਫਿਰ ਦੇਖੀ ਜਾਊਗੀ, ਰੱਖਾਂਗੇ, ਕਿਉਂਕਿ ਆਏ ਸਾਲ ਹੀ ਸੂੰਦੀ ਹੈ ਹਨਾ, ਕੋਈ ਦਿੱਕਤ ਵੀ ਨਹੀਂ ਹੈਗੀ ਆਪਾਂ ਨੂੰ ਰੱਖਣ 'ਚ। ਤੇ ਜੇ ਵੀ ਚੱਲ ਦੋ ਰੁਪਈਏ ਵਧੀਆ ਵਟਾ ਜੂਗੀ ਆਪਾਂ ਵੇਚ ਲਾਂਗੇ ਵੈੜੀ, ਫਿਰ ਆਪਾਂ ਇੱਧਰ ਬਾਗਲ ਬੂਗਲ ਮਾਰ ਕੇ ਫਿਰ ਲੈ ਕੇ ਆਵਾਂਗੇ ਹਨਾ, ਕੱਚੀ ਜਗ੍ਹਾ ਹੋ ਗਈ ਜਦੋਂ ਆਪਣੇ ਵੀ ਫੇਰ ਵੈੜੀ ਲੈ ਕੇ ਆਵਾਂਗੇ। ਉਹ ਪੱਕੀ ਜਗ੍ਹਾ ਤੇ ਰੱਖਣ ਤੋਂ ਤੁਹਾਨੂੰ ਪਤਾ ਹੀ ਜੀ ਵੈੜੀ ਨੂੰ ਨਾ ਕੱਚੀ ਜਗ੍ਹਾ ਰੇਤਾ ਚਾਹੀਦਾ ਇਹਨਾਂ ਨੂੰ ਬੈਠਣ ਨੂੰ। ਹਜੇ ਮੱਝਾਂ ਤਾਂ ਸਾਰ ਲੈਂਦੀਆਂ ਨੇ, ਪਰ ਇਹਨਾਂ ਨੂੰ ਤਾਂ ਕੱਚੀ ਜਗ੍ਹਾ ਚਾਹੀਦੀ ਹੈ। ਸਲਾਹ ਤਾਂ ਸਾਡੀ ਹੈਗੀ ਵੀ ਹਾੜੀ ਤੋਂ ਪਹਿਲਾਂ ਪਹਿਲਾਂ ਆਪਾਂ ਬਾਗਲ ਮਾਰ ਲਾਂਗੇ। ਤੇ ਹੁਣ ਇੱਟਾਂ ਸਾਡੀ ਸਵਾਹ ਸੀਗੀ ਜੀ ਮੰਡੀ 'ਚ, ਉਹ ਡੇਢ ਕੇ ਲਿਆਉਣੀ ਪਊਗੀ ਸਾਨੂੰ ਇੱਟਾਂ ਨੂੰ। ਬਾਗਲ ਮਾਰ ਕੇ ਵੀ ਫਿਰ ਇੱਧਰ ਪਸ਼ੂਆਂ ਦਾ ਇੱਧਰ ਹੀ ਬਾਹਰ ਕਰ ਦਾਂਗੇ ਤੇ ਇੱਧਰ ਹੀ ਅਸੀਂ ਫਿਰ ਪਸ਼ੂ ਅੰਦਰ ਲਿਆ ਕਰਾਂਗੇ, ਇੱਧਰ ਹੀ ਬਾਹਰ ਕੱਢ ਦਿਆ ਕਰਾਂਗੇ। ਫਿਰ ਇੰਨਾ ਨਾ ਲਿਆਉਣ ਦਾ ਹੁਣ ਇੱਕ ਜੇ ਸਾਥੋਂ ਮੱਝਾਂ ਬਾਹਰ ਨਹੀਂ ਕੱਢੀਆਂ ਗਈਆਂ ਹਨਾ, ਸਾਨੂੰ ਆਪ ਨੂੰ ਐਂ ਲੱਗਦਾ ਵੀ ਮੱਝਾਂ ਬਾਹਰ ਨਹੀਂ ਵਿਚਾਰੇ ਗਈਆਂ ਕੱਚੇ ਚ, ਨਾ ਇਹਨਾਂ ਨੂੰ ਧੁੱਪ ਲੱਗੀ ਹੈ, ਤੇ ਐਂ ਲੱਗਦਾ ਵੀ ਹੁਣ ਤਾਂ ਬਸ ਛੇਤੀ ਛੇਤੀ ਬਣ ਜੇ ਇਹ ਬਸ। ਸਾਨੂੰ ਮਿਸਤਰੀ ਨਾ ਮਿਸਤਰੀ ਪੁੱਛਿਆ ਸੀ, ਉਹ ਕਹਿੰਦਾ ਮੈਨੂੰ ਠੇਕਾ ਚੁਕਾ ਦਿਓ। ਅਸੀਂ ਕਿਹਾ ਵੀ ਸਾਡਾ ਠੇਕੇ ਵਾਲਾ ਕੰਮ ਤਾਂ ਐਡਾ ਹੈ ਨਹੀਂਗਾ, ਵੀ ਕੱਢਣੇ ਤਾਂ ਆਪਾਂ ਕੰਧਾਂ ਹੀ ਨੇਗੀਆਂ ਹਨਾ, ਬਾਗਲ ਮਾਰਨਾ ਹੈਗਾ, ਵੀ ਬਰਾਂਡਾ ਵਗੈਰਾ ਤਾਂ ਆਪਾਂ ਬਾਅਦ ਚ ਦੇਖ ਲਾਂਗੇ, ਜਿਵੇਂ ਆਪਣੀ ਰਾਇ ਬਣੀ ਵੀ ਇੱਕ ਵਾਰੀ ਬਾਗਲ ਚ ਬੰਨਣ ਨੂੰ ਮੈਸਾਂ ਹੋ ਜਾਣਗੀਆਂ ਵੀ ਬਾਹਰ ਬਹਿ ਜਾ ਕਰਨਗੀਆਂ ਵਿਚਾਰੀਆਂ। ਤੇ ਹੋ ਸਕੇ ਤਾਂ ਬਸ ਇੱਕ ਖੁਰਲੀ ਕਰ ਲਾਂਗੇ ਆਪਾਂ ਲੰਬੀ ਵੀ ਕੋਠੀ ਦੇ ਨਾਲ ਨਾਲ, ਤੇ ਵੀ ਠੇਕੇ ਵਾਲਾ ਤਾਂ ਸਾਡਾ ਕੰਮ ਐਡਾ ਹੈ ਨਹੀਂ, ਇਸ ਕਰਕੇ ਫਿਰ ਉਹ ਮਿਸਤਰੀ ਅਸੀਂ ਨਹੀਂ ਲਾਇਆਗਾ। ਹੁਣ ਦੇਖਦੇ ਹਾਂ ਜੇ ਕੋਈ ਮਿਸਤਰੀ ਆਪਾਂ ਨੂੰ ਦਿਹਾੜੀ ਤੇ ਮਿਲਦਾ ਤੇ ਜੇ ਆਪਣਾ ਬਣ ਜੇਗੀ, ਜੇ ਨਾ ਮਿਲਿਆ ਜੀ ਫਿਰ ਤਾਂ ਤੁਹਾਨੂੰ ਪਤਾ ਹੈ ਦਸ ਵੀਹ ਦਿਨਾਂ 'ਚ ਇਹ ਮਸ਼ੀਨਾਂ ਮਸ਼ੀਨਾਂ ਖੋਲ੍ਹ ਲੈਣੀ ਨੇ ਇਹਨਾਂ ਨੇ, ਫੇਰ ਨਹੀਂ ਸਾਡਾ ਕੁਛ ਬਣਨਾ, ਤਾਂ ਮਿਸਤਰੀ ਕਰਕੇ ਨਾ ਸਾਰਾ ਹੀ ਕੰਮ ਰਹੀ ਜਾਂਦਾ ਹੈਗਾ। ਇਹਨਾਂ ਥੱਲੋਂ ਆਪਾਂ ਗੋਹਾ ਖਿੱਚ ਦਿੰਦੇ ਹਾਂ ਜੀ, ਤਾਂ ਬਾਹਲਾ ਵੱਢਦੀਆਂ ਨੇਗੀਆਂ ਵਿਚਾਰੇ ਨਾ, ਘੱਟ ਨਵਾਈਆਂ ਨੇ, ਤੇ ਠੰਡ ਜ਼ਿਆਦਾ ਸੀਗੀ, ਇਹਨਾਂ ਨੇ ਪਿੰਡਾ ਜਿਹਾ ਵੀ ਖਰਾਬ ਹੋ ਰਿਹਾ, ਤੇਲ ਲਗਾ ਦਿੰਦੇ ਹਾਂ ਉਹ ਤਾਂ, ਪਰ ਫਿਰ ਵੀ ਇਹ ਖੁਰਕ ਕਰਦੇ ਆ ਜੀ ਬਹਿ ਕੇ ਨਾ ਉਹਦੇ ਨਾਲ ਖੁਰਲੀ ਨਾਲ ਖੁਰਕ ਕਰਕੇ ਇਹਨੇ ਸਾਰੇ ਵਾਲ ਤਾਰ ਲਏ ਨਵੀਂ ਝੋਟੀ ਨੇ ਤਾਂ। ਤੇ ਟਰਾਲੀ ਭਰ ਕੇ ਲਿਆਂਦੇ ਆਪਾਂ, ਸੁੱਕ ਦੀ ਸਾਰੀ ਆਪਣੀ ਹੁਣ ਨਿਬੜ ਗਈ, ਸੁੱਕ ਦੀ ਇਹਨਾਂ ਨੂੰ ਆਰਾਮਦਾਰੀ ਰਹੀ ਹੈ ਜੀ, ਇੱਕ ਇੰਨੀ ਕੁ ਬਚਤ ਰਹਿ ਗਈ। ਸੁੱਕ ਬਿਨਾਂ ਤਾਂ ਹੁਣ ਵੀ ਨਹੀਂ ਬਹਿੰਦੀਆਂ, ਦੇਖੋ ਕਿੰਨੀ ਗਰਮੀ ਧੁੱਪ ਨਿਕਲੀ ਸਵੇਰੇ, ਜੇ ਸੁੱਕ ਸਿੱਟਾਂਗੇ, ਚੱਲ ਰਾਤ ਨੂੰ ਤਾਂ ਆਪਾਂ ਸਿੱਟਦੇ ਹਾਂ ਕੋਈ ਗੱਲ ਨੀ ਨਾ, ਸਵੇਰੇ ਵੀ ਸੁੱਕ ਸਿੱਟਾਂਗੇ ਫੇਰ ਬਹਿੰਦੀਆਂ ਨੇ, ਨਹੀਂ ਜਮੀ ਨਹੀਂ ਬਹਿੰਦੀਆਂ, ਖੜੀਆਂ ਰਹਿੰਦੀਆਂ ਨੇ ਪੂਰਾ ਦਿਨ ਇਹ।
ਤੇ ਆਪਣੀ ਝੋਟੀ ਦੇ ਵੀ ਆਪਾਂ ਜੀ ਵੱਡੀ ਦੇ ਏਆਈ ਕਰਵਾਤੀ ਹੈ, ਦਵਾਈ ਰਖਵਾਤੀ ਸੀ ਤੇ ਹੁਣ ਏਆਈ ਕਰਵਾਤੀ ਇਹਦੇ। ਤੇ ਮਿਨਰਲ ਮਿਕਸਚਰ ਆਪਾਂ ਪਾਉਣਾ ਜੀ। ਫੈਂਟ ਦਾ ਵੀ ਬਹੁਤ ਫਰਕ ਪੈ ਗਿਆ ਆਪਣੀ ਮੱਝਾਂ ਦੇ, ਸਵੇਰ ਵੇਲੇ ਫੈਂਟ ਘੱਟ ਆਇਆ ਕਰਦੀ। ਤੇ ਮੱਝਾਂ ਨੂੰ ਤਾਂ ਆਪਾਂ ਹੋਰ ਮਿਨਰਲ ਮਿਕਸਚਰ ਪਾਉਂਦੇ ਆ ਤੇ ਇਹਨਾਂ ਨੂੰ ਆਪਾਂ ਪਲਾਂਟ ਇਕੱਤੀ ਪਾਇਆ ਸੀ ਆਪਣੀ ਝੋਟੀ ਨੂੰ ਤਾਂ, ਤੇ ਉਹਦੇ ਨਾਲ ਵਧੀਆ ਖੁੱਲ ਕੇ ਬੋਲ ਪਈ ਜੀ। ਤੇ ਇਹਦੇ ਏਆਈ ਕਰਵਾਤੀ ਹੁਣ ਆਪਾਂ, ਤੇ ਡਾਕਟਰ ਕਹਿੰਦਾ ਵੀ ਸੌ ਪਰਸੈਂਟ ਵੀ ਰਿਜ਼ਲਟ ਮਿਲੂਗਾ ਇਹਦਾ, ਵੀ ਇਹ ਰਹਿ ਜੂਗੀ ਹੁਣ। ਤੇ ਹੁਣ ਦੇਖੋ ਜੀ, ਜਦੋਂ ਦੋ ਢਾਈ ਮਹੀਨਿਆਂ ਨੂੰ ਚੈੱਕ ਕਰਾਵਾਂਗੇ। ਤੇ ਹੁਣ ਡਾਕਟਰ ਨੇ ਤਾਂ ਕਿਹਾ ਜੀ ਵੀ ਤੁਸੀਂ ਟੈਨਸ਼ਨ ਨਾ ਲਓ, ਇਸ ਵਾਰ ਤਾਂ ਵੀ ਪੱਕਾ ਹੀ ਰਹੂਗੀ ਇਹ, ਤੇ ਇਹਦੀ ਉਮਰ ਵੀ ਜ਼ਿਆਦਾ ਹੋ ਗਈ ਹੈ। ਸਾਡੀ ਕੋਈ ਵੀ ਝੋਟੀ ਐਡੀ ਨਹੀਂ ਹੋਈ ਸੀ ਅੱਜ ਤੱਕ। ਆਹ ਅੰਦਰਲੀ ਜਿਹਦੀ ਛਾਂ ਪੁੱਤਰੀ, ਇਹਦੀ ਭੈਣ ਹੈ ਇਹ ਨਾ, ਤੇ ਢਾਈ ਪੌਣੇ ਤਿੰਨ ਸਾਲ ਦੀ ਨਵੀਂ ਹੋ ਗਈ ਸੀਗੀ ਤੇ ਸਵਾ ਤਿੰਨ ਸਾਲ ਦੀ ਇਹ ਸੂਪੀ ਸੀਗੀ, ਤੇ ਇਹ ਇਹਨੂੰ ਚਾਰ ਸਾਲ ਦੀ ਹੋ ਗਈ ਜੀ ਇਹ। ਇਹਦਾ ਹਜੇ ਤਾਂ ਕੋਈ ਨਾਂ ਥੇ ਨਹੀਂ ਹੈਗਾ। ਪਤਾ ਨਹੀਂ ਤਾਂ ਜੀ ਇਹਨੂੰ ਖੁਰਾਕ ਬਾਹਲੀ ਮਿਲੀ ਹੈ ਨਾ, ਚਰਬੀ ਜ਼ਿਆਦਾ ਵੱਧ ਗਈ ਇਹਦੇ। ਇਹ ਮੱਲੀ ਪਈ ਹੈ ਜੀ ਇਹਦੀ, ਇਹ ਤਾਂ ਪਤਲੀ ਸੀ ਵਿਚਾਰੀ ਦੂਜੀ ਝੋਟੀ ਦਾ। ਇੱਧਰ ਜੀ ਆਪਣਾ ਸਾਗ ਵੀ ਬਣ ਗਿਆ ਤੇ ਸਾਗ ਆਪਾਂ ਨੂੰ ਘੋਟਣ ਦੀ ਵੀ ਲੋੜ ਨਹੀਂ, ਚੁੱਲ੍ਹੇ ਤੇ ਪਿਆ ਸਾਗ ਆਪਣਾ ਵਧੀਆ ਬਣ ਗਿਆ ਹਨਾ, ਕਿਉਂਕਿ ਸਾਗ ਥੋੜਾ ਹੀ ਸੀਗਾ ਤੇ ਸਮਾਨ ਜ਼ਿਆਦਾ ਪਾਇਆ ਸੀ, ਫਿਰ ਵਧੀਆ ਬਣ ਜਾਂਦਾ। ਜੇ ਆਪਾਂ ਬਾਹਲੀ ਸਰੋਂ ਜੀ ਪਾ ਦਈਏ ਫਿਰ ਵਧੀਆ ਨਹੀਂ ਬਣਦਾ, ਉਹ ਸਵਾਦ ਨਹੀਂ ਲੱਗਦਾ। ਕਿਉਂਕਿ ਅੱਜ ਕੱਲ੍ਹ ਖਾਧਾ ਕਿਸ ਤੋਂ ਜ਼ਿਆਦਾ ਸਾਗ ਜਾਂਦਾ ਨਹੀਂਗਾ, ਘੱਟ ਹੀ ਖਾਂਦੇ, ਇਸ ਕਰਕੇ ਘੱਟ ਹੀ ਬਣਾਉਂਦੇ ਆ। ਪਹਿਲਾਂ ਤਾਂ ਖਾ ਲੈਂਦੇ ਸੀਗੇ ਹਨਾ, ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹਰੇਕ ਦੀ ਐਸਿਡਿਟੀ ਬਣਦੀ ਹੈ। ਕੋਈ ਕਹਿੰਦਾ ਵੀ ਖਾ ਕੇ ਮੇਰਾ ਕਾਲਜਾ ਮੱਚ ਗਿਆ, ਕੋਈ ਕਹਿੰਦਾ ਕੁਛ ਹੋ ਗਿਆ, ਫਿਰ ਸਾਗ ਘੱਟ ਹੀ ਬਣਾਉਂਦੇ, ਬਾਅਦ ਚ ਡੇਗਣਾ ਹੀ ਪੈਂਦਾ ਸਾਨੂੰ ਤਾਂ। ਬਾਅਦ ਚ ਕੌਲਾ ਸਾਗ ਦਾ ਹਮੇਸ਼ਾ ਸਾਡੇ ਦਾ ਬਚ ਜਾਂਦਾ, ਸਾਨੂੰ ਡੇਗਣਾ ਪੈਂਦਾ। ਫਿਰ ਆਪ ਨੂੰ ਐ ਹੁੰਦਾ ਵੀ ਇੰਨਾ ਔਖਾ ਹੋ ਕੇ ਬਣਾਇਆ ਸਾਰਾ ਦਿਨ ਖੱਪ ਕੇ ਹਨਾ। ਤੁਹਾਨੂੰ ਪਤਾ ਜੀ ਖੋਏ ਵਰਗਾ ਕੰਮ ਹੋ ਜਾਂਦਾ, ਕਿੰਨਾ ਲੱਕੜ ਬਾਲਣ ਲੱਗਦਾ, ਸਾਰਾ ਦਿਨ ਲੰਘ ਜਾਂਦਾ ਜਿੱਦਣ ਆਪਾਂ ਸਾਗ ਬਣਾਉਂਦੇ ਹੈਗੇ, ਤੇ ਫਿਰ ਡੇਗਣਾ ਮਗਰੋਂ ਔਖਾ ਹੋ ਜਾਂਦਾ, ਇਸ ਕਰਕੇ ਫਿਰ ਘੱਟ ਹੀ ਬਣਾਉਣ ਲੱਗ ਗਏ ਹੁਣ ਵੀ ਜ਼ਿਆਦਾ ਦਾ ਕੀ ਫਾਇਦਾ ਬਣਾ ਕੇ। ਤੇ ਇੱਥੇ ਆਪਾਂ ਜੀ ਮੱਕੀ ਦੀਆਂ ਰੋਟੀਆਂ ਲਾ ਲਾਂਗੇ ਚੁੱਲ੍ਹੇ ਤੇ ਹੀ। ਉਦਣ ਜਿੱਦਣ ਆਪਾਂ ਸਾਗ ਬਣਾਉਣੇ, ਆਪਾਂ ਮੱਕੀ ਦੀ ਰੋਟੀ ਬਣਾ ਲੈਂਦੇ ਉਸ ਦਿਨ, ਤੇ ਚੁੱਲ੍ਹੇ ਤੇ ਬਣਾ ਲੈਂਦੇ ਆ ਸਵੇਰੇ ਸ਼ਾਮ। ਸਾਗ ਦੇਖਣ ਲੱਗ ਰਹੇ ਉੱਤੀ, ਮੈਂ ਕਿਹਾ ਘੋਟ ਘੋਟ ਕੇ, ਮੈਂ ਕਹਿਣ ਲੱਗ ਰਹੀ ਵਧੀਆ ਬਣਾਤਾ ਸਾਗ, ਹੁਣ ਤਾਂ ਘੋਟਣ ਦੀ ਵੀ ਲੋੜ ਨਹੀਂ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you.